ਲੋ ਜੀ, ਸੂਰਜ ਦੇਵਤਾ ਵੀ ਚੜ੍ਹਿਆ ਏ। ਸਵੇਰ ਦੇ ਤਕਰੀਬਨ 6:45 ਦਾ ਟਾਈਮ ਆ। ਹੁਣੇ ਮੈਂ ਕੰਮ ਤੋਂ ਆਇਆ ਹਜੇ, ਨਾਈਟ ਸ਼ਿਫਟ ਚੱਲਦੀ ਆ ਆਪਣੀ। ਅੱਜ ਸੂਰਜ ਬੜਾ ਕਮਾਲ ਦਾ ਨਿਕਲਿਆ ਹੋਇਆ। ਅੱਜ ਗਰਮੀ ਹੋਊਗੀ ਉੱਦਾਂ ਵੀ ਦਿਨ 'ਚ, ਜਿਹੜੇ ਹਿਸਾਬ ਨਾਲ ਸੂਰਜ ਨੇ ਹੁਣੀ ਇੰਨੀ ਲਿਸ਼ਕੋਰ ਛੱਡਤੀ ਆ। ਭੁੱਖ ਬੜੀ ਲੱਗੀ ਹੋਈ ਸੀ, ਕਿਉਂਕਿ ਕੱਲ੍ਹ ਵੀ ਰੋਟੀ ਮੈਂ ਬਹੁਤ ਲੇਟ ਖਾਧੀ ਸੀ। ਤੇ ਹੁਣ ਬਣਾ ਰਹੇ ਹਾਂ ਆਪਾਂ ਅੰਡਿਆਂ ਦੀ ਆਮਲੇਟ, ਤੇ ਉਹ ਖਾਈਏ। ਚਾਹ ਬਾਅਦ ਚ ਬਣਾਉਂਦੇ ਹਾਂ। ਲਓ ਜੀ, ਆਪਣਾ ਬ੍ਰੇਕਫਾਸਟ ਹੋ ਗਿਆ ਰੈਡੀ। ਆਮਲੇਟ ਵਿੱਚ ਲਾ ਲਈ ਆਪਣੇ ਫਰਮਾਜੋ ਤੇ ਹੁਣ ਛਕਦੇ ਆਂ ਇਹਨੂੰ। ਲੋ ਜੀ, ਚਾਹ ਵੀ ਰੈਡੀ ਹੋ ਗਈ ਆਪਣੀ। ਆਹ ਲੋ ਜੀ, ਰਸਮਾ ਵੀ ਉੱਠ ਖੜਿਆ ਸਾਡਾ। ਓਏ, ਚਾਹ ਪੀਣਾ? ਸਕੂਲ ਨੂੰ ਰੈਡੀ ਹੋਣਾ ਬਾਈ ਹੁਣ ਇਹਨੇ, ਸਕੂਲ ਜਾਣਾ ਇਹਨੇ। ਅਮਨਾ, ਫਰਿੱਜ ਦੀ ਲਾਈਟ ਤਾਂ ਬਲਦੀ ਨਹੀਂ ਹੈਗੀ, ਕਿ ਬਲਦੀ ਹੈ ਇਹ? ਪਰ ਸੂਰਜ ਦੀ ਧੁੱਪ ਕਰਕੇ ਲੱਗਦਾ ਇਦਾਂ। ਆਹ ਸਟਿੱਕਰ ਲਾਏ ਵੇ ਉੱਦਾਂ, ਜਿੱਥੇ ਜਿੱਥੇ ਘੁੰਮਣ ਫਿਰਨ ਜਾਂਦੇ ਅਸੀਂ। ਆਹ ਸਟਿੱਕਰ ਜਿਹੇ ਲਾ ਦਈਦੇ ਨਾਲ। ਦੋ ਤਿੰਨ ਨਿਆਣੇ ਨੇ ਤੋੜ ਵੀ ਦਿੱਤੇ। ਇਹ ਖੇਡ ਬਣਾ ਲੈਂਦੇ ਫਿਰ। ਮਾਂ ਚੱਲਦਾ ਨਹੀਂ ਫਰਿੱਜ ਦਾ ਤਾਂ। ਜੋਬਨ ਦੇ ਹੋ ਰਹੇ ਆ ਕੰਨ ਸਾਫ਼। ਲੋ ਜੀ, ਦੁਪਹਿਰ ਦੇ ਹੋ ਗਏ ਤਕਰੀਬਨ 1-1:30 ਦਾ ਟਾਈਮ ਹੋ ਗਿਆ। ਮੈਂ ਉੱਠ ਕੇ ਪਾਰਕ ਦੇ ਵਿੱਚ ਆਏ ਸੈਰ ਕਰਨ। ਹੁਣ ਪਾਰਕ ਹਰਾ ਭਰਾ ਦੇਖ ਕੇ ਨਾ ਬਹੁਤ ਦਿਲ ਲੱਗਦਾ ਇੱਥੇ। ਹੁਣ ਪ੍ਰੀਮਾਵੇਰਾ ਸਟਾਰਟ ਹੋ ਗਿਆ ਤੇ ਹਰਾ ਹਰਾ ਘਾਹ ਤੇ ਉੱਪਰ ਚਿੱਟੇ ਚਿੱਟੇ ਫੁੱਲ ਜੇ ਬਹੁਤ ਸੋਹਣੇ ਲੱਗ ਰਹੇ ਨੇ।
Ancora parlare.
ਸਾਹ ਚੜ੍ਹਦਾ। Grazie, amico. ਲੋ, ਇਹ ਮੁੰਡੇ ਨੇ ਬਣਾਈ ਆਪਣੀ ਵੀਡੀਓ। Vai scuola tu? Fai la scuola?
No.
Vado a scuola, no?
A domani.
Domani, ਹਾਂ। ਇਹ ਸਕੂਲ ਜਾਂਦਾ ਹਜੇ ਇੱਥੇ। ਜਿੱਦਾਂ ਆਪਣੇ ਇੰਡੀਅਨ ਪੰਜਾਬੀਆਂ ਦੀ ਦਿਨ ਪਰ ਦਿਨ ਤਦਾਦ ਵਧੀ ਜਾਂਦੀ ਹੈ ਬਾਹਰਲੀਆਂ ਕੰਟਰੀਆਂ ਦੇ ਵਿੱਚ, ਉੱਦਾਂ ਹੀ ਹੁਣ ਅਫਰੀਕਾ ਵਾਲੇ ਵੀ ਬਹੁਤ ਆਉਣ ਲੱਗ ਗਏ ਬਾਹਰਲੀਆਂ ਕੰਟਰੀਆਂ ਦੇ ਵਿੱਚ ਇੱਧਰ। ਯਾਨੀ ਕਿ ਥੋੜ੍ਹਾ ਲੇਟ ਸ਼ੁਰੂ ਹੋਏ ਆ ਆਉਣਾ, ਆਪਾਂ ਲੋਕ ਥੋੜ੍ਹਾ ਜਿਹਾ ਪਹਿਲਾਂ ਹੋ ਗਏ ਸਟਾਰਟ। ਹੁਣ ਵਾਹਵਾ ਦੇਖਣ ਨੂੰ ਮਿਲਦੇ ਆ ਇੱਥੇ ਪਾਰਕ ਪੂਰਕ 'ਚ ਵੀ, ਉੱਦਾਂ ਵੀ ਜਦੋਂ ਘੁੰਮਣ ਫਿਰਨ ਜਾਈਦਾ।
ਲੋ ਵੀ, Gym ਛੱਡਣੀ ਪੈ ਗਈ ਆਪਾਂ ਨੂੰ ਅੱਧ ਵਿਚਾਲੇ ਹੀ, ਘਰੋਂ ਫੋਨ ਆ ਗਿਆ, ਮਾਰਕੀਟ ਜਾਣਾ ਹੁਣ। ਇੱਥੇ ਸਾਡੇ ਇੱਕ ਬੂਟਾਂ ਵਾਲੀ ਮਾਰਕੀਟ ਖੁੱਲ੍ਹੀ ਨਵੀਂ, ਐਕਸ਼ਨ ਤੇ ਨਾਲ ਬੂਟਾਂ ਵਾਲੀ, ਦੋ ਮਾਰਕੀਟਾਂ ਇਕੱਠੀਆਂ ਖੁੱਲ੍ਹੀਆਂ ਹੁਣ। ਐਕਸ਼ਨ ਪਹਿਲਾਂ ਖੁੱਲ੍ਹ ਗਈ ਤੀ, ਆਹ ਹੁਣ ਬੂਟਾਂ ਵਾਲੀ ਦਾ ਹੁਣ ਉਦਘਾਟਨ ਕਰਨਾ ਸੀ ਜਾ ਕੇ ਅੱਜ। ਦੇਖਦੇ ਹਾਂ ਕੀ ਕੁਝ ਉੱਥੇ। ਖੁੱਲ੍ਹੀ ਮਾਰਕੀਟ ਇੱਥੇ ਬੂਟਾਂ ਵਾਲੀ। ਇਹਨੂੰ ਆਇਆ ਹੁਣ ਸਪੈਸ਼ਲ Gym ਛੱਡ ਕੇ ਮੈਂ। ਹਾਂ, 3 ਕਿਲੋਮੀਟਰ ਤੇ ਆ ਇਹ ਖਰਚਾ, ਸਹੀ ਗੱਲ ਆ, ਆਪਣਾ ਤਾਂ ਖਰਚਾ ਹੀ ਵੱਧ ਗਿਆ। ਲੋ ਜੀ, ਜੁੱਤੀਆਂ ਦੀ ਘਾਟ ਤੀ, ਉਹ ਪੂਰੀ ਕਰਨ ਲੱਗੇ ਹੁਣ ਇੱਥੇ। ਲੋ ਪੂਮਾ। ਪੂਮਾ ਦੇ ਲਾਏ ਹੋਏ ਇਹਨਾਂ ਨੇ 70 ਯੂਰੋ, 20% ਆਫ। ਕੁਛ ਨਹੀਂ, ਇੰਨਾ ਹੈ ਨਹੀਂ ਖਾਸ। ਇੰਨਾ ਲਾਇਆ ਵਾ ਨਹੀਂ ਮਾਂ ਫੇਰ ਤਾਂ ਫੂਰ ਤਾਂ।
ਫੇਰ ਤੇ ਕਿੱਥੋਂ ਲੱਗਣੇ ਆ?
ਨਾ, ਮੈਂ ਜਿੱਦਾਂ ਨਵੀਂ ਖੁੱਲ੍ਹੀ ਤੀ। ਕਿੱਦਾਂ ਮੈਂ? ਓਏ, ਟੀਵੀ ਲਾਇਆ ਵਾ। ਹੋਰ ਬਹਿ ਕੇ ਦੇਖ ਲੈ ਉਰੇ। ਹਾਂ, ਆ ਵਧੀਆ ਉਰੇ, ਨਿਆਣਿਆਂ ਦੇ ਬੂਟ ਬਾਟ ਪਾਉਣ ਨੂੰ ਸਹੀ ਹੈ। ਨਾਲ ਟੀਵੀ ਦੇਖੀ ਜਾਂਦੇ ਆ, ਨਾਲ ਇਹਨੇ ਟਰਾਈ ਕਰ ਸਕਦੇ ਬੂਟ ਆਪਾਂ। ਉਹ ਵੀ ਜੋਬਨ ਵਾਸਤੇ ਸੈਂਡਲ ਲਏ ਆ। ਰਸਮ ਹੈ ਨਹੀਂ, ਨਹੀਂ ਰਸਮ ਦੇ ਵੀ ਲੈ ਜਾਣੇ ਤੇ ਰਸਮ ਦੇ ਵੀ ਲੱਗਿਆ ਵਾ ਸੀ। ਇਹ ਲਏ ਆ ਆਪਾਂ ਨੇ ਫਿਲਾ ਦੇ, 50% ਆਫ ਆ। 11.5 ਦੇ ਪੈਣਗੇ ਆਪਾਂ ਨੂੰ। ਬਰੇਸ਼ੇ ਵਾਲੀ ਆ। ਹੋਰ ਤਾਂ ਬਰੇਸ਼ੇ ਪੈਰ ਘੁਮਾਉਣੀ ਆ ਦੋਹੇ ਬਸ।
ਉਹ ਦੋ ਟੱਕਰੀਆਂ, ਉਧਰੋਂ ਵੀ ਆ ਗਈ, ਬਾਹਰ ਘੁਮਾਉਣੀ।
ਇਕੱਠੀਆਂ ਹੀ ਆਉਣੀਆਂ ਇਹ।
ਖਿਆਲ ਨਾਲ ਮੇਰੇ।
ਲੋ ਜੀ, ਘਰੇ ਪਹੁੰਚ ਗਏ ਆਪਾਂ। 3 ਕਿਲੋਮੀਟਰ ਦਾ ਸਫ਼ਰ ਤਾਂ ਉਹਦੇ ਵਿੱਚ ਸੌਂ ਗਿਆ ਇਹ। ਰੋ ਰੋ ਕੇ ਕਹਿੰਦਾ ਖੇਡ ਲੈਣੀ ਆ, ਖੇਡ ਕੋਈ ਹੈ ਨਹੀਂ ਜਿੱਥੇ। ਚੱਲ ਕਰ ਰੈਸਟ। ਗੋਲੀ ਮਾਰਨ ਲੱਗਾ ਨਾ ਹੁਣ। ਉਹ ਨਾਲ ਕਾਰਟੂਨ ਲਾਏ ਵੇ, ਨਾਲ ਪਿਸਤੌਲ ਫੜੀ ਬੈਠਾ। ਮਾਰ ਦੇ, ਚਲਾ ਦੇ ਹੁਣ, ਚਲਾ ਦੇ, ਚਲਾ ਦੇ, ਛੇਤੀ ਕਰ। ਚਲਾ ਦੇ, ਚਲਾ ਦੇ। ਉਹ ਚਲਾ ਦੇ ਹੁਣ, ਲੈ।
ਗੇਮ ਚਲਾਉਂਦਾ ਏ।
ਆਹੋ, ਗੇਮ 'ਚ ਨਾਲ ਆਪ ਵੀ ਮਾਰਦਾ ਨਾ ਉਹਦੇ। ਹੋਰ ਗੋਲੀਆਂ ਵੱਜ ਗਈਆਂ, ਵੱਜ ਗਈਆਂ ਗੋਲੀਆਂ। ਹਾਂ, ਰਸਮ ਸਾਈਡ ਹੋ ਜਾ। ਉਹ ਚਲਾ ਤੀਆਂ, ਚਲਾ ਤੀਆਂ, ਚਲਾ ਤੀਆਂ, ਚਲਾ ਤੀਆਂ। ਲੈ। ਹਟ ਜਾ, ਕਿਆ ਕਰਦੀ ਆ?
<laughs>